ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਹਾਂਜੀ, ਇਹ ਗਿਆਰਾਂ ਤਰੀਕ ਨੂੰ ਹੋ ਗਈ ਸੀ ਮੌਤ ਜੀ। ਇਹ ਮੇਰੀ ਭਤੀਜੀ ਲੱਗਦੀ ਆ ਪਿੰਡ ਚੋਂ ਜੀ।
ਕੀ ਨਾਮ ਸੀ ਇਹਦਾ ਜੀ?
ਇਹਦਾ ਨਾਂ ਸੀ ਤਨਵੀਰ ਕੌਰ ਜੀ। ਤੇ ਦਸ ਗਿਆਰਾਂ ਮਹੀਨੇ ਹੋ ਗਏ ਜੀ ਬਾਹਰ ਗਈ ਨੂੰ, ਤੇ ਉੱਥੇ ਇਹਦੀ ਹਾਰਟ ਅਟੈਕ ਨਾਲ ਮੌਤ ਹੋ ਗਈ ਦੱਸਦੇ ਆ ਜੀ। ਤੇ
ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਸੀ ਇਹਦਾ ਜੀ?
ਸਾਨੂੰ ਜੀ ਫਿਰ ਰਾਤ ਨੂੰ ਜਿਹੜੀ ਜੋ ਲੜਕੀਆਂ ਇਸ ਦੇ ਨਾਲ ਰਹਿੰਦੀਆਂ ਸੀਗੀਆਂ, ਉਹਨਾਂ ਨੇ ਘਰੇ ਇਹਦੇ ਪਿਤਾ ਨੂੰ ਰਣਜੀਤ ਸਿੰਘ ਨੂੰ ਫੋਨ ਕੀਤਾ ਰਾਤ ਨੂੰ ਦਸ ਕੁ ਵਜੇ ਜੀ, ਤੇ ਉੱਥੇ ਦਾ ਸਵੇਰ ਦੇ ਸੱਤ ਕੁ ਵਜੇ ਜਾਣੀ ਇਹ ਇਹਦੇ ਨਾਲ ਇਹ ਕੰਮ ਹੋਇਆ, ਹਾਰਟ ਅਟੈਕ ਹੋਇਆ ਤੇ ਅੱਠ ਨੌ ਵਜੇ ਨੂੰ ਮੌਤ ਹੋ ਗਈ। ਦਸ ਕੁ ਵਜੇ ਰਾ ਇੱਥੇ ਰਾਤ ਦੇ ਦਸ ਵਜੇ ਹੋਏ ਸੀਗੇ ਜਦੋਂ ਪਤਾ ਲੱਗਿਆ।
ਮ੍ਰਿਤਕ ਦੇਹ ਲਿਆਉਣ ਲਿਆਉਣ ਦੇ ਵਿੱਚ ਕੋਈ ਸਹਿਯੋਗ ਸਰਕਾਰ ਦਾ ਜਾਂ ਪ੍ਰਸ਼ਾਸਨ ਵੱਲੋਂ ਕੁਛ ਮਿਲਿਆ ਕਿ ਨਹੀਂ?
ਨਹੀਂ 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 ਜੀ, ਇਹਦਾ ਕੋਈ ਉਹ ਨਹੀਂ ਹੈ, ਬਸ ਉੱਧਰੋਂ ਰਿਸ਼ਤੇਦਾਰਾਂ ਨੇ ਲਾ ਲਓ ਵੀ ਉੱਥੇ ਜਿਨ੍ਹਾਂ ਨੇ ਮਦਦ ਕੀਤੀ ਆ ਉਹਨਾਂ ਨੇ ਭੇਜਿਆ ਜੀ ਲੋਕਾਂ ਨੇ।
ਇਹ ਸਰਕਾਰ ਨੇ ਕੋਈ ਸਹਿਯੋਗ ਨਹੀਂ ਕੀਤਾ ਜੀ?
ਸਰਕਾਰ ਨੇ ਕੋਈ, ਅਸੀਂ ਮੰਗ ਕਰਦੇ ਹਾਂ ਜੇ ਉਹ ਮਦਦ ਸਰਕਾਰ ਦੇ ਸਕਦੀ ਹੈ ਤਾਂ ਕਰ ਦੇਵੇ ਜੀ ਮਦਦ।
ਇਹ ਘਟਨਾ ਇਹ ਹੋਈ ਆ ਜੀ ਵੀ ਉਹਦੇ ਕਲੌਟ ਆਇਆ ਫੇਫੜਿਆਂ ਦੇ ਵਿੱਚ, ਕਲੌਟ ਵਾਲਾ ਸਾਹ ਰੁਕ ਗਿਆ। ਸਾਹ ਰੁਕਣ ਨਾਲ ਮੁੜ ਕੇ ਸਾਹ ਨਹੀਂ ਆਇਆ। ਡਾਕਟਰਾਂ ਨੇ ਕੋਸ਼ਿਸ਼ ਕਰੀ ਪਰ ਉਹ ਨਹੀਂ ਸਿਰੇ ਚੜੀ।
ਤੇ ਸਰਕਾਰ ਨੇ ਤੁਹਾਡੀ ਮਦਦ ਕੀਤੀ ਇਸ ਵਾਰ?
ਕੋਈ ਮਦਦ ਨਹੀਂ ਕਿਸੇ ਨੇ ਕਰੀ ਜੀ, ਕਿਸੇ ਨੇ ਕੋਈ ਮਦਦ ਨਹੀਂ।
ਕੀ ਸਰਕਾਰ ਨੂੰ ਕੁਛ ਕਹਿਣਾ ਚਾਹੁੰਦੇ ਹੋ ਤੁਸੀਂ?
ਕਹਿਣਾ ਚਾਹੁੰਦੇ ਆ ਜੀ, ਜਿਹੜੇ ਸਾਡੇ ਬੱਚੇ ਬਾਹਰ ਗਏ ਆ, ਇਹ ਕੋਈ ਨਾ ਕੋਈ ਇਸੇ ਤਰ੍ਹਾਂ ਦੀ ਉਹ ਹੁੰਦੀ ਰਹਿੰਦੀ ਆ ਤੇ ਸਰਕਾਰ ਨਾਲ ਨੂੰ ਖੜੇ ਤਾਂ ਕਿ ਜਿਹੜੇ ਜਿਨ੍ਹਾਂ ਦਾ ਕੋਈ ਬੱਚਾ ਖੋਤਿਆ ਉਹਨਾਂ ਨੂੰ ਵੀ ਧੀਰ ਜਾਵੇ ਤੇ ਹੋਰਾਂ ਨੂੰ ਵੀ।
ਸਰਕਾਰ ਨਾਲ ਖੜਨਾ ਚਾਹੀਦਾ ਜੀ, ਮਦਦ ਕਰਨੀ ਚਾਹੀਦੀ ਸਰਕਾਰ ਨੂੰ।
ਉੱਥੇ ਗਏ ਆ ਬੱਚੇ ਤੇ ਸਰਕਾਰ ਨੇ ਤਾਂ ਕੋਈ ਗੱਲ ਵੀ ਨਹੀਂ ਕਰੀ, ਕੋਈ ਬੰਦਾ ਵੀ ਨਹੀਂ ਆਇਆ। ਇਹ ਤਾਂ ਜੀ ਰਲ ਮਿਲ ਕੇ ਸਾਡੇ ਜਿਹੜੇ ਬੰਦੇ ਰਿਸ਼ਤੇਦਾਰ ਭੈਣਾਂ ਭਾਈਆਂ ਨੇ ਸਭ ਕੁਝ ਕਰਿਆ, ਸਰਕਾਰ ਵੱਲੋਂ ਤਾਂ ਕੋਈ ਗੱਲ ਨਹੀਂ।
ਭੈਣਾਂ ਭਾਈਆਂ ਨੇ, ਬੱਚਿਆਂ ਨੇ ਘੇਰਿਆ।